ਸੀਪੀ ਰਾਜੇਸ਼ ਕੁਮਾਰ ਜੀ ਤੇ ਸਾਡੇ ਜਿਹੜੇ ਜੁਆਇੰਟ ਸੀਪੀ ਸਾਹਿਬ ਹੈ, ਉਹਨਾਂ ਦੀ ਅਗਵਾਈ ਅ, ਸ਼੍ਰੀ ਰਵਚਰਨ ਬਰਾੜ ਜੀ, ਇਹਨਾਂ ਵੱਲੋਂ ਅ, ਜਿਹੜਾ ਇੱਕ ਆਪਰੇਸ਼ਨ ਓਵਰਸੀ ਕੀਤਾ ਗਿਆ। ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਮਿਲੀ ਕਿ ਵੀ ਇਸ ਜਗ੍ਹਾ ਦੇ ਵਿੱਚ ਇਸ ਤਰੀਕੇ ਦੇ ਤਿੰਨ ਜਿਹੜੇ ਨੇ ਬੰਦੇ ਹੈ, ਜਿਹੜੇ ਕਿ ਨਜਾਇਜ਼ ਅਸਲਾ ਪ੍ਰੋਕਿਉਰ ਕਰਕੇ ਰੱਖਿਆ ਹੋਇਆ ਹੈ ਤੇ ਉਹਨਾਂ ਕੋਲ ਭਾਰੀ ਮਾਤਰਾ ਵਿੱਚ ਜਿਹੜਾ ਹੈ ਗੋਲੀ ਸਿੱਕਾ ਵੀ ਮੌਜੂਦ ਹੈ। ਔਰ ਉਸ ਕੜੀ ਦੇ ਵਿੱਚ ਕਿ ਵੀ ਜਿਹੜਾ ਹੈ ਨਾ ਕੁਝ ਵਾਰਦਾਤਾਂ ਦੇ ਵਿੱਚ ਇਸਤੇਮਾਲ ਜੋ ਹੈ ਫਾਇਰ ਆਰਮਸ ਦਾ ਜ਼ਿਆਦਾ ਹੋ ਰਿਹਾ ਹੈ। ਅਸੀਂ ਵੀ ਆਪਣੇ ਵੱਲੋਂ ਸਟੱਡੀ ਕਰ ਰਹੇ ਸੀ ਔਰ ਆਪਣੀ ਟੀਮਸ ਜਿਹੜੀ ਹੈ ਸਾਰਿਆਂ ਨੂੰ ਸਤਰਕ ਕੀਤਾ ਹੋਇਆ ਸੀ ਕਿ ਅ, ਜੇ ਇਹ ਫਾਇਰ ਆਰਮ ਫਿਨੋਮਨਾ ਹੈ, ਇਸ ਨੂੰ ਆਪਾਂ ਜੜ੍ਹ ਤੱਕ ਜਾਈਏ ਔਰ ਪਤਾ ਕਰਨਾ ਸ਼ੁਰੂ ਕਰੀਏ ਕਿ ਇਸ ਤਰੀਕੇ ਦੇ ਵਿੱਚ ਇੰਨੇ ਜ਼ਿਆਦਾ ਫਾਇਰ ਆਰਮ ਦਾ ਇਸਤੇਮਾਲ। ਇੱਕ ਅਨਮੋਲ ਠਾਕੁਰ, ਇਹ ਤਿੰਨ ਬੰਦੇ ਜਿਹੜੇ ਨੇ ਇਹ ਟੋਟਲ ਗ੍ਰਿਫਤਾਰ ਕੀਤੇ ਗਏ। ਇਹਨਾਂ ਵਿੱਚੋਂ ਇੱਕ ਮੁਰਾਦਪੁਰੇ ਦਾ ਰਹਿਣ ਵਾਲਾ ਹੈ ਇੱਕ ਔਰ ਦੋ ਬੰਦੇ ਜਿਹੜੇ ਨੇ ਮਨੋਹਰ ਨਗਰ ਦੇ ਰਹਿਣ ਵਾਲੇ ਹੈ। ਇਹ ਸਾਰੇ ਸਾਰੇ ਸ਼ਖਸ ਜਿਹੜੇ ਨੇ ਕਰੀਬ ਅ, ਉੱਨੀ ਤੋਂ ਲੈ ਕਰਕੇ ਔਰ ਤੇਈ ਸਾਲ ਦੀ ਉਮਰ ਦੇ ਦੌਰਾਨ ਦੇ ਨੇ ਔਰ ਅਸੀਂ ਹਾਲੇ ਇਹਨਾਂ ਦੀ ਪੁੱਛਗਿੱਛ ਜਿਹੜੀ ਹੈ ਕਰ ਰਹੇ ਨੇ ਕਿ ਕਿਸ ਮੰਤਵ ਨਾਲ ਲੈ ਕੇ ਆਏ। ਇਹਨਾਂ ਦੀ ਜਿਹੜੀ ਸਰਚ ਹੋਈ ਹੈ, ਉਹਦੇ ਵਿੱਚੋਂ ਕਰੀਬ ਇੱਕੀ ਗ੍ਰਾਮ ਹੈਰੋਇਨ, ਸੌਰੀ, ਪੱਚੀ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਵੀ ਬਰਾਮਦ ਹੋਈ ਹੈ।
ਪੱਚੀ ਗ੍ਰਾਮ।
ਔਰ ਇਸ ਤਰੀਕੇ ਸੇ ਜਿਹੜਾ ਇਹ ਪਤਾ ਚੱਲਦਾ ਹੈ ਕਿ ਐਨਡੀਪੀਐਸ ਜਿਹੜਾ ਹੈ ਉਹਦਾ ਵੀ ਧੰਦਾ ਜਿਹੜਾ ਹੈ ਕਰਿਆ ਕਰਦੇ ਸੀ। ਔਰ ਇੱਕ ਵੱਡੀ ਕਾਮਯਾਬੀ ਸਾਨੂੰ ਮਿਲੀ ਹੈ, ਜਿਹੜੇ ਕਰਕੇ ਕਿ ਇੱਕ ਤਿੰਨ ਤਿੰਨ ਹਥਿਆਰ ਜਿਹੜੇ ਲੈ ਕੇ ਚੱਲਦੇ ਸੀ, ਇਹਨਾਂ ਵੱਲੋਂ ਕੋਈ ਨਾ ਕੋਈ ਵੱਡੀ ਵਾਰਦਾਤਾਂ ਪਲਾਨ ਕੀਤੀ ਜਾ ਰਹੀ ਸੀ। ਇਹਨਾਂ ਵਿੱਚੋਂ ਇੱਕ ਸ਼ਖਸ ਦੇ ਉੱਪਰ ਆਲਰੇਡੀ ਜਿਹੜਾ ਬੌਬੀ ਹੈ, ਉਹਦੇ ਉੱਤੇ ਪਹਿਲੇ ਵੀ ਇੱਕ ਐਨਡੀਪੀਐਸ ਦਾ ਮੁਕੱਦਮਾ ਜਿਹੜਾ ਹੈ ਦਿੱਤਾ ਹੋਇਆ ਹੈ ਔਰ ਡਿਵੀਜ਼ਨ ਨੰਬਰ ਤਿੰਨ ਵਿੱਚ ਇਹਦੇ ਤੇ ਕੇਸ ਦਰਜ ਹੋਇਆ ਹੋਇਆ ਸੀ। ਸੋ ਇਹ ਅ, ਸਾਡੀ ਟੀਮ ਵੱਲੋਂ ਇੱਕ ਵਧੀਆ ਇੱਕ ਉਪਲਬਧੀ ਕੀਤੀ ਗਈ ਹੈ, ਜਿਹੜੇ ਵਿੱਚ ਪੰਤਾਲੀ ਦੇ ਕਰੀਬ ਕਾਰਤੂਸ, ਜਿਹੜੇ ਕਿ ਬਹੁਤ ਘਾਤਕ ਕਿਸਮ ਕੇ ਹੈ, ਜਿਹੜੇ ਪੈਂ- ਅ, ਤਿੰਨ ਸੌ ਪੰਦਰਾਂ ਬੋਰ ਦੇ, ਉਹ ਅਸੀਂ ਜਿਹੜੇ ਇਹਨਾਂ ਕੋਲੋਂ ਬਰਾਮਦ ਕੀਤੇ ਹੈ। ਔਰ ਇਹਦੇ ਇਲਾਵਾ ਹਮ, ਇਹਨਾਂ ਤੋਂ ਇੱਕ ਮੋਬਾਈਲ ਫੋਨ, ਇੱਕ ਮੋਟਰਸਾਈਕਲ ਤੇ ਇੱਕ ਮੋ- ਇੱਕ ਜਿਹੜਾ ਤੋਲਣੇ ਵਾਲਾ ਇਲੈਕਟ੍ਰੋਨਿਕ ਕੰਡਾ, ਉਹ ਵੀ ਬਰਾਮਦ ਕੀਤਾ ਗਿਆ ਹੈ। ਸੋ ਓਵਰਆਲ ਜਿਹੜਾ ਹੈ ਇੱਕ ਵਧੀਆ ਆਪਰੇਸ਼ਨ ਸਾਡੀ ਡਿਵੀਜ਼ਨ ਨੰਬਰ ਛੇ ਦੇ ਪੁਲਿਸ ਸਟੇਸ਼ਨ ਵੱਲੋਂ ਹੁਣ ਅਮਲ ਵਿੱਚ ਲਿਆਂਦਾ ਗਿਆ ਹੈ। ਔਰ ਮੈਨੂੰ ਲੱਗਦਾ ਹੈ ਇਸ ਉਮੀਦ ਦੇ ਵਿੱਚ ਜਦੋਂ ਸਾਡੀ ਪੁੱਛਗਿੱਛ ਹੋਵੇਗੀ, ਅਸੀਂ ਇਹਨਾਂ ਦੇ ਸੋਰਸਿਸ ਜੋ ਹੈ, ਜਿੱਥੋਂ ਤੋਂ ਇਹ ਇਸ ਤਰੀਕੇ ਦੇ ਨਾਜਾਇਜ਼ ਹਥਿਆਰ ਲੈ ਕਰਕੇ ਔਰ ਮੰਗਾਏ ਜਾ ਰਹੇ ਹੈ ਔਰ ਸ਼ਹਿਰ ਦੇ ਵਿੱਚ ਇੱਕ ਤਰੀਕੇ ਸੇ ਇਹਨਾਂ ਦਾ ਇਸਤੇਮਾਲ ਅਸੀਂ ਦੇਖ ਰਹੇ ਸੀ, ਇਹ ਛੋਟੇ ਛੋਟੇ ਕੱਟਿਆਂ ਦਾ ਬਾਰ-ਬਾਰ ਹੋ ਰਿਹਾ ਹੈ, ਇਹਦੇ ਵਿੱਚ ਵੀ ਸਾਨੂੰ ਕੋਈ ਲੀਡਸ ਮਿਲਣਗੀ ਔਰ ਅਸੀਂ ਇਹਨਾਂ ਤੇ ਵਰਕ ਕਰਕੇ ਜਲਦੀ ਕੋਈ ਨਾ ਕੋਈ ਹੋਰ ਜਿਹੜੇ ਸਪਲਾਇਰਸ ਹੈ, ਉਹਨਾਂ ਤੱਕ ਪਹੁੰਚ ਸਕਾਂਗੇ।
ਸਾਰੇ ਕੋਈ ਗੈਂਗ ਹੈ, ਜਿਹੜੇ ਗੈਂਗ ਨਾਲ ਮਿਲੇ ਨੇ, ਕਿ ਸੁਪਾਰੀ ਲੈ ਕੇ ਕਿਲਿੰਗ ਕਰਦੇ ਨੇ, ਕਿਵੇਂ ਕਰਦੇ ਨੇ?
ਦੇਖੋ, ਹਾਲੇ ਤੱਕ ਜਿਹੜਾ ਹੈ ਇਹਨਾਂ ਦੇ ਕੀ ਏਮ ਹੈ, ਕਿਉਂਕਿ ਇੰਨੇ ਜ਼ਿਆਦਾ ਭਾਰੀ ਮਾਤਰਾ ਵਿੱਚ ਅਸਲਾ ਜਿਹੜਾ ਹੈ ਇਹਨਾਂ ਨੇ ਕਿਸ ਮੰਤਵ ਨਾਲ ਲਿਆ ਹੋਇਆ ਹੈ, ਇਹ ਸਾਰੀ ਚੀਜ਼ ਜਿਹੜੀ ਹੈ ਅਸੀਂ ਐਨਾਲਾਈਜ਼ ਕਰਦੇ ਹਾਂ। ਇਹਨਾਂ ਦੀ ਪੁੱਛਗਿੱਛ ਅਭੀ ਪ੍ਰੀਲਿਮਿਨਰੀ ਹੋਈ ਹੈ ਔਰ ਇਹਨਾਂ ਦੀ ਡੀਪ ਪੁੱਛਗਿੱਛ ਚੱਲ ਰਹੀ ਹੈ ਔਰ ਜਿਹੜੇ ਇਹਨਾਂ ਦੇ ਲਿੰਕੇਜਸ ਹੈ, ਉਹ ਵਰਕ ਕੀਤੇ ਜਾ ਰਹੇ ਹੈ।
ਇਹ ਤਿੰਨੇ ਜਿਹੜੇ ਵੈਪਨ ਪਕੜੇ ਜੀ, ਇਲਿਸਿਟ ਵੈਪਨਸ ਨੇ?
ਇਹ ਸਾਰੇ ਤਿੰਨੇ ਹੀ ਇਲਿਸਿਟ ਵੈਪਨ ਹੈ। ਇਹ ਜਿਹੜੇ ਨੇ ਕੱਟੇ ਹੈ ਔਰ ਇਹਨਾਂ ਵਿੱਚੋਂ ਇੱਕ ਵੈਪਨ ਜਿਹੜਾ ਹੈ ਜੋ ਬੱਤੀ ਬੋਰ ਦਾ ਹੈ, ਉਹ ਥੋੜਾ ਸਾ ਸੋਫਿਸਟੀਕੇਟਿਡ ਵੈਪਨ ਹੈ, ਜਿਹੜਾ ਤੁਸੀਂ ਦੇਖਿਓ ਸਟਾਰ ਮਾਰਕ ਵਗੈਰਾ ਲੱਗਿਆ ਹੋਇਆ ਹੈ ਜਿਹੜੇ ਤੇ ਲੱਗਦਾ। ਔਰ ਅ, ਇਹ ਵੈਪਨ ਜਿਹੜਾ ਹੈ ਨਾ ਪਿਸਟਲ ਹੈ, ਇਹਦੇ ਕਰਕੇ ਇਹਦੇ ਤੇ ਮਲਟੀਪਲ ਰਾਉਂਡਸ ਵੀ ਫਾਇਰ ਕੀਤੇ ਜਾ ਸਕਦੇ ਨੇ।
ਇਹ ਕਿੰਨੇ ਦਾ ਲਿਆਂਦੇ ਨੇ, ਕਿੱਥੋਂ ਪਰਚੇਜ਼ ਕੀਤੀ ਹੋਈ ਸੀ?
ਸਰ, ਇਹ ਲੈ ਲੈ ਕੇ ਕਿੱਥੋਂ ਆਉਂਦੇ ਨੇ ਜੀ? ਇਹ ਲਿਆਂਦੇ ਕਿੱਥੋਂ ਨੇ?
ਜੀ ਸਰ, ਜਿਹੜੀ ਅੱਜ ਪ੍ਰੈਸ ਕਾਨਫਰੰਸ।
ਅੱਜ ਇੱਕ ਵੱਡੀ ਕਾਮਯਾਬੀ ਸਾਡੇ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਛੇ ਤੇ ਇਹਨਾਂ ਦੇ ਸੁਪਰਵਾਈਜ਼ਰੀ ਅਫਸਰ ਏਸੀਪੀ ਰਾਜੇਸ਼ ਕੁਮਾਰ, ਜੁਆਇੰਟ ਸੀਪੀ ਸਾਡੇ ਰਵਚਰਨ ਬਰਾੜ ਸਾਹਿਬ, ਇਹਨਾਂ ਦੀ ਟੀਮ ਨੂੰ ਮਿਲੀ ਹੈ, ਜਦੋਂ ਕਿ ਪਾਵਾ ਚੌਕ ਜਿਹੜਾ ਗਿੱਲ ਚੌਕ ਦੇ ਨੇੜੇ ਹੈ, ਉਸ ਇਲਾਕੇ ਵਿੱਚ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਤੇ ਤਿੰਨ ਸ਼ਖਸ ਨੂੰ ਇੰਟਰਸੈਪਟ ਕੀਤਾ ਔਰ ਇੰਟਰਸੈਪਟ ਕਰਨ ਦੇ ਬਾਅਦ ਜਦੋਂ ਉਹਨਾਂ ਦੀ ਪੁੱਛਤਾਛ ਅਤੇ ਸਰਚ ਕੀਤੀ ਗਈ ਇਨ ਡਿਊ ਕੋਰਸ, ਤੇ ਉਹਨਾਂ ਤੋਂ ਤਿੰਨ ਨਜਾਇਜ਼ ਹਥਿਆਰ ਜਿਹੜੇ ਉਹ ਮਿਲੇ ਹੈ। ਇਹਨਾਂ ਵਿੱਚੋਂ ਇੱਕ ਡਬਲ ਬੈਰਲ ਤਮੰਚਾ ਤਿੰਨ ਸੌ ਪੰਦਰਾਂ ਬੋਰ ਦਾ, ਇੱਕ ਸਿੰਗਲ ਬੈਰਲ ਤਮੰਚਾ ਜਿਹੜਾ ਤਿੰਨ ਸੌ ਪੰਦਰਾਂ ਬੋਰ ਦਾ ਔਰ ਇੱਕ ਸੈਮੀ ਆਟੋਮੈਟਿਕ ਬੱਤੀ ਬੋਰ ਦੀ ਪਿਸਟਲ ਮਿਲੀ ਹੈ। ਕੁੱਲ ਮਿਲਾ ਕਰਕੇ ਪੰਤਾਲੀ ਗੋਲੀਆਂ ਜਿਹੜੀਆਂ ਇਹਨਾਂ ਸਾਰਿਆਂ ਤੋਂ ਤਿੰਨ ਸੌ ਪੰਦਰਾਂ ਬੋਰ ਦੀ ਤੇ ਦੋ ਜਿਹੜੀਆਂ ਬੱਤੀ ਬੋਰ ਦੀ ਮਿਲੀ ਹੈ, ਜਿਹੜਾ ਇੱਕ ਤਰੀਕੇ ਸੇ ਇੱਕ ਬਹੁਤ ਵੱਡਾ ਜਿਹੜਾ ਇਹਨਾਂ ਵੱਲੋਂ ਵੈਪਨ ਇਕੱਠੇ ਕਰਕੇ ਕੋਈ ਨਾ ਕੋਈ ਵਿਉਂਤਬੰਦੀ ਕੀਤੀ ਜਾ ਰਹੀ ਸੀ ਸ਼ਹਿਰ ਵਿੱਚ ਕੁਛ ਨਾ ਕੁਛ ਅ, ਜਿਹੜੀ ਵਾਰਦਾਤਾਂ ਕਰਨ ਦੀ, ਉਹ ਚੀਜ਼ ਨੂੰ ਅਸੀਂ ਜਿਹੜਾ ਹੈ ਰੋਕਣ ਵਿੱਚ ਕਾਮਯਾਬ ਹੋਏ ਹਾਂ। ਇਹਨਾਂ ਬੰਦਿਆਂ ਤੋਂ ਇੱਕ ਪੱਚੀ ਗ੍ਰਾਮ ਦੇ ਕਰੀਬ ਹੈਰੋਇਨ ਵੀ ਬਰਾਮਦ ਹੋਈ ਹੈ ਔਰ ਜਿਹੜੇ ਇਹ ਤਿੰਨ ਸ਼ਖਸ ਹੈ, ਇਹਨਾਂ ਵਿੱਚੋਂ ਬੌਬੀ ਸਿੰਘ, ਇੱਕ ਮਨੋਜ, ਸੌਰੀ ਦੀਪਕ ਤੇ ਇੱਕ ਤੀਜਾ ਬੰਦਾ ਜਿਹੜਾ ਅਨਮੋਲ ਠਾਕੁਰ, ਇਹ ਤਿੰਨ ਬੰਦੇ ਜਿਹੜੇ ਨੇ ਅਸੀਂ ਟੋਟਲ ਇਹਨਾਂ ਵਿੱਚੋਂ ਅਰੈਸਟ ਕੀਤੇ, ਜਿਹੜੇ ਵਿੱਚ ਬੌਬੀ ਸਿੰਘ ਜੋ ਹੈ ਉਹਦੇ ਵਿੱਚ ਪਹਿਲੇ ਵੀ ਇੱਕ ਡਿਵੀਜ਼ਨ ਨੰਬਰ ਤਿੰਨ ਵਿੱਚ ਐਨਡੀਪੀਐਸ ਐਕਟ ਦਾ ਕੇਸ ਹੈ। ਬਾਕੀ ਦੋ ਦੇ ਬਾਰੇ ਹਾਲੇ ਅਸੀਂ ਪੁੱਛਤਾਛ ਕਰ ਰਹੇ ਨੇ ਤੇ ਉਮੀਦ ਹੈ ਕਿ ਜਲਦ ਤੋਂ ਜਲਦ ਇਹਨਾਂ ਤੇ ਹੋਰ ਖੁਲਾਸੇ ਹੋਣਗੇ। ਅਸੀਂ ਇਹ ਵਰਕ ਕਰਦੇ ਪਏ ਹਾਂ ਕਿ ਇਹ ਵੈਪਨ ਜਿਹੜੇ ਨੇ ਇਹਨਾਂ ਨੂੰ ਕਿੱਥੋਂ ਮਿਲ ਰਹੇ ਸੀ ਔਰ ਕਿਸ ਤਰੀਕੇ ਸੇ ਇੰਨੇ ਭਾਰੀ ਮਾਤਰਾ ਵਿੱਚ ਜਿਹੜਾ ਗੋਲੀ ਸਿੱਕਾ ਇਹਨਾਂ ਦੇ ਇਹਨਾਂ ਵੱਲੋਂ ਖਰੀਦਿਆ ਗਿਆ ਤੇ ਕਿੱਥੇ ਇਹਨਾਂ ਨੇ ਇਸ ਨੂੰ ਵਰਤਣਾ ਸੀ, ਇਸਤੇਮਾਲ ਕਰਨਾ ਸੀ ਤੇ ਇਹ ਕਿਸੇ ਗੈਂਗ ਦਾ ਹਿੱਸਾ ਹੈ ਨਹੀਂ ਹੈ। ਤੇ ਇਹ ਟੋਟਲ ਜਿਹੜਾ ਹੈ, ਇਹ ਕਾਰਵਾਈ ਜਿਹੜੀ ਹੈ ਅੱਜ ਸਪੈਸੀਫਿਕ ਇਨਫੋਰਮੇਸ਼ਨ ਡਿਵੈਲਪ ਕਰਕੇ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਵੱਲੋਂ ਜੋ ਅੰਜਾਮ ਦਿੱਤੀ ਗਈ ਹੈ, ਇਹ ਮੈਂ ਮੰਨਦਾ ਹਾਂ ਕਿ ਇੱਕ ਵੱਡਾ ਸਟੈਪ ਹੈ ਸਾਡੇ ਵੱਲੋਂ, ਜੋ ਨਜਾਇਜ਼ ਹਥਿਆਰ ਪ੍ਰੋਲੀਫਰੇਟ ਹੋ ਰਹੇ ਹੈ Punjab ਦੇ ਵਿੱਚ ਔਰ ਖਾਸ ਤੌਰ 'ਤੇ ਲੁਧਿਆਣਾ ਵਿੱਚ, ਉਹਨੂੰ ਰੋਕਣ ਦੇ ਲਈ। ਔਰ ਅਸੀਂ ਉਮੀਦ ਕਰਦੇ ਹਾਂ ਇਸ ਦੀ ਕੜੀ ਵਿੱਚ ਅੱਗੇ ਕੰਮ ਕਰਦੇ ਹੋਏ ਜੋ ਲੀਡਸ ਮਿਲਣਗੀ, ਅਸੀਂ ਜੋ ਡੈਫੀਨਿਟਲੀ ਉਹਨਾਂ ਤੇ ਜਿਹੜਾ ਕੁਛ ਨਾ ਕੁਛ ਕਾਮਯਾਬ ਹੋਣਗੇ।
ਸਰ, ਇਹ ਜਿਹੜਾ ਅ, ਚਿੱਟਾ ਲੈ ਕੇ ਆਏ ਨੇ, ਜਿਹੜਾ ਤੁਸੀਂ ਕਹਿ ਰਹੇ ਹੋ ਲੈ ਕੇ ਆਏ, ਜਿਹੜਾ ਪੱਚੀ ਗ੍ਰਾਮ ਇਹਨਾਂ ਤੋਂ ਮਿਲਿਆ ਵਾ, ਇਹ ਕਿੱਥੇ ਦੇਣਾ ਸੀ ਇਹਨਾਂ ਨੇ? ਕੋਈ ਅੱਗੇ ਵੀ ਬੰਦੇ ਰਾਉਂਡ ਅਪ ਹੋਏ ਨੇ ਜੀ ਜਿਹੜੇ?
ਇਸ ਬਾਰੇ ਇਸ ਬਾਰੇ ਹਾਲੇ ਪੁੱਛਤਾਛ ਹੋ ਰਹੀ ਹੈ, ਪਰ ਬੌਬੀ ਸਿੰਘ ਦੇ ਉੱਤੇ ਪਹਿਲੇ ਵੀ ਜਿਹੜਾ ਇੱਕ ਵਾਰ ਕੇਸ ਦਰਜ ਹੈ ਔਰ ਨਾਰਮਲੀ ਜੋ ਚਿੱਟੇ ਦੀ ਸਪਲਾਈ ਹੈ, ਉਹ ਜਾਂ ਤਾਂ ਦਿੱਲੀ ਸੇ ਜ਼ਿਆਦਾਤਰ ਹੁੰਦੀ ਹੈ ਜਾਂ ਜਿਹੜਾ ਹੈ ਕਈ ਵਾਰ ਇਹ ਬਾਰਡਰ ਏਰੀਆਜ਼ ਵਿੱਚ Punjab ਦੇ ਜਾ ਕਰਕੇ ਲੈ ਕੇ ਆਉਂਦੇ ਹੈ।
ਇਸ ਦੀ ਕੀਮਤ ਕਿੰਨੀ ਕੁ ਹੈ ਜੀ ਇਹਦੀ ਇੰਟਰਨੈਸ਼ਨਲ ਮਾਰਕੀਟ 'ਚ ਕਿੰਨੀ?
ਦੇਖੋ, ਅਸੀਂ ਇਹ ਨਾ ਕੀਮਤ ਨਹੀਂ ਦੱਸ ਸਕਦੇ। ਬੇਸਿਕਲੀ
ਸਰ, ਇਹ ਕਿਹੜੀ ਜਗ੍ਹਾ ਤੋਂ ਫੜੇ ਗਏ?
ਬੇਸਿਕ ਮੈਂ ਦੱਸਿਆ ਸੀ ਜੀ, ਇਹ ਪਾਵਾ ਕੱਟ ਹੈ ਜੋ ਗਿੱਲ ਚੌਕ ਦੇ ਨੇੜੇ ਹੈ, ਸ਼ਿਮਲਾਪੁਰੀ ਦੇ ਨੇੜੇ। ਉੱਥੋਂ ਜਾ ਕਰਕੇ ਪੁਲਿਸ ਵੱਲੋਂ ਇਹਨੂੰ ਉਹਨਾਂ ਨੂੰ ਤਿੰਨਾਂ ਨੂੰ ਸਪੈਸੀਫਿਕ ਇਨਫੋਰਮੇਸ਼ਨ ਤੇ ਅਰੈਸਟ ਕੀਤਾ ਗਿਆ।
ਸਰ, ਜਿਹੜੇ ਫੜੇ ਆ ਲੁਧਿਆਣੇ ਦੇ ਹੀ ਆ ਕਿ ਬਾਹਰ ਦੇ ਵੀ ਆ?
ਇਹਨਾਂ ਤਿੰਨਾਂ ਦਾ
ਇਹ ਬੰਦੇ ਸਾਰੇ ਲੁਧਿਆਣਾ ਦੇ ਰਹਿਣ ਵਾਲੇ, ਉਹਨਾਂ ਵਿੱਚੋਂ ਦੋ ਬੰਦੇ ਜਿਹੜੇ ਨੇ ਉਹ ਮਨੋਹਰ ਨਗਰ ਇਲਾਕੇ ਦੇ ਰਹਿਣ ਵਾਲੇ ਹੈ ਤੇ ਇੱਕ ਜਿਹੜਾ ਇਹਨਾਂ ਵਿੱਚੋਂ ਮੁਰਾਦਪੁਰਾ ਜੋ ਹੈ ਲੁਧਿਆਣੇ ਦਾ ਰਹਿਣ ਵਾਲਾ ਹੈ।
ਸਰ, ਇਹਨਾਂ ਦਾ ਮੇਲ ਕਿੱਥੇ ਹੋਇਆ ਸੀਗਾ ਜੀ?
ਇਹਨਾਂ ਨੇ ਪਹਿਲਾਂ ਵੀ ਕੋਈ ਕੇਸ ਚੱਲ ਰਿਹਾ ਸਰ?
ਆਪਸ 'ਚ ਜੁਆਇਨ ਕਿੱਥੇ ਹੋਏ ਸੀਗੇ?
ਬੌਬੀ ਸਿੰਘ ਦੇ ਉੱਤੇ ਪਹਿਲੇ ਕੇਸ ਐਨਡੀਪੀਐਸ ਐਕਟ ਦਾ ਡਿਵੀਜ਼ਨ ਨੰਬਰ ਤਿੰਨ ਵਿੱਚ।